Chandigarh mayor ਚੋਣ ਦੇ ਵਿੱਚ ਇੰਡੀਆ ਅਲਾਇੰਸ ਦਾ ਟ੍ਰੇਲਰ ਦਿਖੇਗਾ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਰਹੀ ਹੈ। ਦੱਸੇ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਾਲੇ ਗੱਠਜੋੜ ਹੋਇਆ ਹੈ, ਇਹ ਸੋਰਸਿਸ ਜਾਣਕਾਰੀ ਦੇ ਰਹੇ ਨੇ। ਆਮ ਆਦਮੀ ਪਾਰਟੀ ਅਤੇ ਕਾਂਗਰਸ ਮਿਲ ਕੇ ਚੋਣ ਲੜ ਸਕਦੇ ਨੇ। ਦੱਸ ਦਈਏ ਕਿ ਅੱਜ ਕਾਂਗਰਸ ਦੇ ਮੇਅਰ ਉਮੀਦਵਾਰ ਆਪਣੇ ਨਾਂ ਵਾਪਸ ਲੈ ਸਕਦੇ ਨੇ, ਇਹ ਵੀ ਜਾਣਕਾਰੀ ਮਿਲ ਰਹੀ ਹੈ। ਤਾਂ ਕਾਂਗਰਸ ਦੇ ਲਈ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਕੁਰਸੀ ਆਮ ਆਦਮੀ ਪਾਰਟੀ ਛੱਡੇਗੀ ਔਰ ਇੰਡੀਆ ਅਲਾਇੰਸ ਕਾਰਨ ਬੀਜੇਪੀ ਦੀਆਂ ਦੱਸਦੇ ਕਿ ਮੁਸ਼ਕਿਲਾਂ ਦੇ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਇਸ ਵੇਲੇ ਆਮ ਆਦਮੀ ਪਾਰਟੀ ਦੇ 13 ਅਤੇ ਕਾਂਗਰਸ ਦੇ 7 ਕੌਂਸਲਰ ਨੇ, ਤਾਂ ਦੋਵੇਂ ਇਕੱਠੇ ਹੁੰਦੇ ਨੇ ਔਰ ਇੱਕ ਗਿਣਤੀ ਜਿਹੜੀ ਹੈ 20 ਹੋ ਜਾਏਗੀ, ਜਦਕਿ ਬੀਜੇਪੀ ਨੂੰ ਇੱਕ ਸੰਸਦ ਦਾ ਵੋਟ ਮਿਲਾ ਕੇ 15 ਹੀ ਵੋਟਾਂ ਬਣਦੀਆਂ ਨੇ। ਔਰ ਜੇਕਰ ਮੰਨ ਲਈਏ ਕਿ ਅਕਾਲੀ ਦਲ ਦਾ ਇੱਕ ਕੌਂਸਲਰ ਵੀ ਬੀਜੇਪੀ ਦਾ ਸਾਥ ਦਿੰਦਾ ਹੈ ਤਾਂ ਵੀ ਬੀਜੇਪੀ ਆਪਣਾ ਮੇਅਰ ਨਹੀਂ ਬਣਾ ਸਕਦੀ, ਜਿਸ ਹਿਸਾਬ ਦੇ ਨਾਲ ਨੰਬਰ ਆਮ ਆਦਮੀ ਪਾਰਟੀ ਔਰ ਕਾਂਗਰਸ ਜੇਕਰ ਇਕੱਠੇ ਹੋ ਕੇ ਇਹ ਚੋਣ ਲੜਦੇ ਨੇ ਉਹਨਾਂ ਦੇ ਬਣ ਰਹੇ ਨੇ। ਸਿੱਧੇ ਤੌਰ ਤੇ ਇਸ ਵੇਲੇ ਕਾਫੀ ਇੰਟਰਸਟਿੰਗ ਅਸੀਂ ਕਹਿ ਸਕਦੇ ਹਾਂ, ਪਿਛਲੇ 2-3 ਦਿਨ ਤੋਂ ਇਹ ਸਾਰਾ ਸਿਨੈਰੀਓ ਬਣਿਆ ਹੋਇਆ ਹੈ ਚੋਣ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਇੱਕ ਆਮ ਆਦਮੀ ਪਾਰਟੀ ਦਾ ਕੌਂਸਲਰ ਬਿੱਲੂ ਜੋ ਹੈ ਉਹ ਬੀਜੇਪੀ ਦੇ ਵਿੱਚ ਸ਼ਾਮਿਲ ਹੁੰਦੇ ਨੇ, ਉਸ ਤੋਂ ਬਾਅਦ ਬੀਤੇ ਦਿਨ ਇੱਕ ਜਿਹੜੇ ਬੀਜੇਪੀ ਦੇ ਕੌਂਸਲਰ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਨੇ। ਔਰ ਇਸ ਦੇ ਵਿਚਾਲੇ ਇਹ ਵੀ ਲਗਾਤਾਰ ਸਭ ਤੋਂ ਅਹਿਮ ਸਵਾਲ ਇਹੀ ਸੀ ਕਿ ਅਲਾਇੰਸ ਚੱਲਦੇ, ਯਾਨੀ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਜਿਹੜੇ ਨੇ ਇੰਡੀਆ ਗੱਠਜੋੜ ਦੇ ਚੱਲਦੇ ਜਿੱਥੇ ਲੋਕ ਸਭਾ ਚੋਣਾਂ ਲੜ ਰਹੇ ਨੇ, ਕੀ ਉਸ ਦੀ ਝਲਕ ਮੇਅਰ ਦੀ ਚੋਣ ਦੇ ਲਈ ਵੀ chandigarh ਦੇ ਵਿੱਚ ਨਜ਼ਰ ਆਏਗੀ? ਤਾਂ ਉਸ ਨੂੰ ਲੈ ਕੇ ਹੁਣ ਸੋਰਸਿਸ ਜਾਣਕਾਰੀ ਦੇ ਰਹੇ ਨੇ, ਬਿਲਕੁਲ ਹਾਂ, ਯਾਨੀ ਕਿ ਕਿਤੇ ਨਾ ਕਿਤੇ ਇੱਕ ਪੂਰਾ ਜਿਹੜਾ ਅਸੀਂ ਕਹਿ ਸਕਦੇ ਹਾਂ ਮਾਪਤੋਲ ਕਰ ਲਿਆ ਗਿਆ ਹੈ, ਜੋੜ ਘਟਾਓ ਕਰ ਲਿਆ ਗਿਆ ਹੈ ਕਿ ਆਖਰਕਾਰ ਕਿਹੜੀ ਸੀਟ ਤੇ ਕਿਸ ਦਾ ਉਮੀਦਵਾਰ ਖੜੇਗਾ, ਕਿਉਂਕਿ ਸਿੱਧੇ ਤੌਰ ਤੇ ਇੱਕ ਮੇਅਰ ਦੀ ਕੁਰਸੀ ਹੈ, ਉਸ ਤੋਂ ਬਾਅਦ ਸੀਨੀਅਰ ਡਿਪਟੀ ਮੇਅਰ ਹੈ, ਉਸ ਤੋਂ ਬਾਅਦ ਡਿਪਟੀ ਮੇਅਰ ਹੈ, ਤਾਂ ਤਿੰਨ ਇਹ ਕੁਰਸੀਆਂ ਨੇ ਔਰ ਉਸ ਦੇ ਲਈ ਕਿਸ ਤਰੀਕੇ ਦੇ ਨਾਲ ਗੱਠਜੋੜ ਦੇ ਵਿੱਚ ਜਿਹੜਾ ਹੈ ਜੇਕਰ ਹੁੰਦਾ ਹੈ ਤਾਂ ਫਿਰ ਉਹ ਮਾਪਤੋਲ ਹੋਇਆ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ, ਅਲਾਇੰਸ ਦੇ ਚੱਲਦੇ ਚੋਣ ਲੜੀ ਜਾ ਸਕਦੀ ਹੈ ਕਾਂਗਰਸ ਅਤੇ ਆਪ?
ਦੇਖੋ, ਬਹੁਤ ਹੀ ਕਹਿ ਸਕਦੇ ਹਾਂ ਦਿਲਚਸਪ ਇਸ ਵਾਰ ਦੀ ਮੇਅਰ ਇਲੈਕਸ਼ਨ ਹੋਣ ਵਾਲਾ ਹੈ ਗੁਰਜੋਤ। ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਲਗਾਤਾਰ ਮੀਟਿੰਗਸ ਦਾ ਤਾਂ ਦੌਰ ਚੱਲ ਹੀ ਰਿਹਾ ਸੀ ਤੇ ਅੱਜ ਇੱਕ ਵੱਡਾ ਫੈਸਲਾ ਆ ਸਕਦਾ ਹੈ, ਕਿਉਂਕਿ ਕੱਲ ਵੀ ਮੀਟਿੰਗ ਚੱਲਦੀ ਰਹੀ। ਆਮ ਆਦਮੀ ਪਾਰਟੀ ਦੀ ਅਸੀਂ ਗੱਲ ਕਰ ਲਈਏ, ਕਾਂਗਰਸ ਦੇ ਸੀਨੀਅਰ ਅਧਿਕਾਰੀਆਂ ਦੀ, ਸੀਨੀਅਰ ਲੀਡਰਸ ਦੀ ਜਿਹੜੀ ਮੀਟਿੰਗ ਹੋਈ ਹੈ ਅੱਜ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਜਿਹੜੀ ਕਾਂਗਰਸ ਦੇ ਜਸਬੀਰ ਸਿੰਘ ਬੰਟੀ ਨੇ, ਜਿਨ੍ਹਾਂ ਨੇ ਮੇਅਰ ਪਦ ਦੇ ਵਾਸਤੇ ਨਾਮਾਂਕਨ ਭਰਿਆ ਸੀਗਾ, ਉਹ ਅੱਜ ਵਾਪਸ ਲੈ ਸਕਦੇ ਹੈ। ਇਹਦਾ ਮਤਲਬ ਇਹੀ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਸਹਿਮਤੀ ਕਿਤੇ ਨਾ ਕਿਤੇ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਉਹਨਾਂ ਦੀ ਸਹਿਮਤੀ ਬਣ ਸਕਦੀ ਹੈ, ਕਿਉਂਕਿ ਮੇਅਰ ਦੀ ਸੀਟ ਆਮ ਆਦਮੀ ਪਾਰਟੀ ਰੱਖੂਗੀ, ਕਿਉਂਕਿ ਉਹਨਾਂ ਦੇ ਕਾਉਂਸਲਰ ਜ਼ਿਆਦਾ ਨੇ, 14 ਕਾਉਂਸਲਰ ਹੋ ਚੁੱਕੇ ਨੇ ਉਹਨਾਂ ਦੇ। ਉਸ ਤੋਂ ਬਾਅਦ ਜਿਹੜੇ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਹੈ ਉਹ ਕਾਂਗਰਸ ਦੇ ਦੇਖੋ 7 ਨੇ ਔਰ ਜਿਹੜੇ ਆਮ ਆਦਮੀ ਪਾਰਟੀ ਨੇ 13, ਯਾਨੀ ਕਿ 13 ਤੇ 7 ਹੋ ਗਏ ਟੋਟਲ ਬੀ, ਯਾਨੀ ਕਿ 20 ਕਾਉਂਸਲਰ ਜੇਕਰ ਹੈ ਔਰ BJP ਦੇ ਕੋਲ ਹੈਗੇ 14 ਪਲੱਸ 1, ਯਾਨੀ ਕਿ ਪਲੱਸ 1 ਜਿਹਦੀ ਹੈਗੀ ਐਮਪੀ ਦੀ ਇੱਕ ਵੋਟ ਹੁੰਦੀ ਹੈ 14, ਕਿਉਂਕਿ ਇੱਕ ਜਿਹੜੇ ਗੁਰਚਰਨਜੀਤ ਸਿੰਘ ਕਾਲਾ ਹੈ ਉਹ ਹੁਣ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ। ਪਹਿਲਾਂ 15 ਸੀਗੇ BJP ਦੇ, ਹੁਣ 14 ਹੋ ਗਏ, 14 ਪਲੱਸ 1 15, ਯਾਨੀ 15 BJP ਦੇ ਕੋਲ ਹੈ। ਤੇ ਹੁਣ ਟੋਟਲ ਜੇਕਰ ਅਲਾਇੰਸ ਹੁੰਦਾ ਹੈ, ਅੱਜ ਸਹਿਮਤੀ ਬਣ ਸਕਦੀ। ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਟੋਟਲੀ ਫਾਈਨਲ ਹੋ ਚੁੱਕਿਆ, ਬਸ ਅੱਜ ਅਨਾਉਂਸ ਕਰ ਸਕਦੇ ਹੈ। ਔਰ ਸੋਰਸਿਸ ਦੇ ਪੁਖਤਾ ਜਿਹੜੇ ਸੋਰਸਿਸ ਹੈ ਸਾਨੂੰ ਜਾਣਕਾਰੀ ਦੇ ਰਹੇ ਕਿ ਅੱਜ ਨਾਮਾਂਕਨ ਵੀ ਇੱਕ ਜਿਹੜੇ ਕਾਂਗਰਸ ਦੇ ਹੈ ਉਹ ਵਾਪਸ ਲੈ ਸਕਦੇ। ਇਹਦਾ ਮਤਲਬ ਇਹੀ ਹੋਇਆ ਕਿ ਆਮ ਆਦਮੀ ਪਾਰਟੀ ਮੇਅਰ ਪਦ ਤੋਂ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਉਹ ਕਾਂਗਰਸ ਨੂੰ ਦੇ ਸਕਦੀ ਹੈ। ਤਾਂ ਇਹ ਜੇਕਰ ਇਸ ਤਰ੍ਹਾਂ ਦੀ ਗਠਬੰਧਨ ਹੁੰਦਾ ਹੈ ਤਾਂ BJP ਦਾ ਹਾਰਨਾ ਇਹਦਾ ਬਿਲਕੁਲ ਕਾਮਨ ਸੈਂਸ, ਕਿਉਂਕਿ BJP ਦੇ ਕੋਲ ਸਿਰਫ ਹੁਣ 15 ਵੋਟਸ ਨੇ, 14 ਪਲੱਸ 1, ਔਰ ਉਹਨਾਂ ਦੀ ਜਿਹੜੀ ਆਪਸੀ ਅਲਾਇੰਸ ਹੁੰਦਾ ਹੈ ਤਾਂ ਫਿਰ ਉਹਨਾਂ ਦੀ ਬਣਦੀ ਹੈ ਵੋਟ ਪੀਸ, ਯਾਨੀ ਕਿ ਮੇਅਰ ਦਾ ਵੀ ਵੋਟ ਉਹ ਲੈ ਸਕਦੇ ਹੈ, ਮੇਅਰ ਪਦ ਵੀ ਲੈ ਸਕਦੇ ਹੈ, ਸੀਨੀਅਰ ਡਿਪਟੀ ਮੇਅਰ ਵੀ ਉਹ ਲੈ ਸਕਦੇ ਹੈ, ਡਿਪਟੀ ਮੇਅਰ ਵੀ ਲੈ ਸਕਦੇ ਹੈ। ਤਾਂ ਬੜਾ ਇੰਟਰਸਟਿੰਗ ਅਸੀਂ ਕਹਿ ਸਕਦੇ ਹਾਂ। ਔਰ ਅੱਜ ਇੱਕ ਪੂਰਾ ਫਾਈਨਲ ਹੋ ਸਕਦਾ ਹੈ, ਪੂਰਾ ਅੱਜ ਡਿਸੀਜਨ ਜਿਹੜਾ ਉਹ ਦੁਪਹਿਰ ਤੱਕ ਸਾਹਮਣੇ ਆ ਜਾਏਗਾ ਕਿ ਆਖਿਰ ਸਿਚੁਏਸ਼ਨ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਬਣ ਰਹੀ ਹੈ। ਜੀ
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਤਾਂ ਗੇਮ ਚੇਂਜਰ ਇਸ ਵੇਲੇ ਬਣ ਸਕਦਾ ਹੈ ਇਹ ਗੱਠਜੋੜ, ਕਿਉਂਕਿ ਹੁਣ ਤੱਕ ਜੇਕਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਅਤੇ ਕਾਂਗਰਸ ਵੱਖੋ ਵੱਖਰੇ ਲੜਦੇ ਸੀ ਤਾਂ ਉਸ ਹਿਸਾਬ ਦੇ ਨਾਲ ਬਹੁਤ ਘੱਟ ਚਾਂਸਸ ਸੀ ਜਾਂ ਫਿਰ ਕਹਿ ਲਈਏ ਨਾ ਦੇ ਬਰਾਬਰ ਸੀ ਕਿ ਉਹਨਾਂ ਦਾ ਮੇਅਰ ਬਣੇ ਜਾਂ ਫਿਰ ਹੋਰ ਅਹੁਦੇ ਮਿਲਣ। ਪਰ ਜੇਕਰ ਇਕੱਠੇ ਹੋ ਕੇ ਲੜਦੇ ਨੇ ਫਿਰ ਬਹੁਤ ਜ਼ਿਆਦਾ ਚਾਂਸਸ ਨੇ, ਲਗਭਗ ਤੈਅ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦਾ ਹੀ ਮੇਅਰ ਬਣ ਸਕਦਾ ਹੈ।